ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਤੁਹਾਨੂੰ ਬੂਰੀ ਤਿਨਾਲੀ ਝੋਟੀ ਦਿਖਾਵਾਂਗੇ, ਗੱਭਣਾ ਸੂਣ ਨੂੰ ਰੈਡੀ ਆ, ਤੇ ਇੱਕ ਦਿਖਾਵਾਂਗੇ ਮੋਹਰਾ ਨਸਲ ਦਾ ਸਾਹਣ, ਘਰ ਦਾ ਜੰਪਲ ਪਾਲਿਆ ਵਾ। ਸੋ ਦੋ ਨਗ ਬਕਾਊ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਿੰਦਰ ਸਿੰਘ ਜੀ, ਜਗਸੀਰ ਸਿੰਘ, ਪਿੰਡ ਲੱਡਾ ਜੀ, ਜ਼ਿਲ੍ਹਾ ਸੰਗਰੂਰ ਜੀ,
ਜ਼ਿਲ੍ਹਾ ਪੈ ਗਿਆ ਸੰਗਰੂਰ, ਤੇ ਧੂਰੀ ਤੋਂ ਕਿੰਨਾ ਪੈ ਗਿਆ?
ਧੂਰੀ ਤੋਂ 5-6 ਕਿਲੋਮੀਟਰ ਹੈ ਜੀ।
ਠੀਕ ਹੈ, ਇੱਧਰ ਮਾਸਟਰ ਸਾਹਿਬ ਤੋਂ ਆ ਗਿਆ 10-12 ਹਨਾ।
ਹਾਂ ਜੀ ਹਾਂ।
ਠੀਕ ਹੈ, ਪਿੰਡ ਲੱਡਾ।
ਹਾਂ ਜੀ, ਕਾਂਜਲੇ ਦੇ ਕੋਲ।
ਠੀਕ ਹੈ, ਮੋਬਾਈਲ ਨੰਬਰ ਵੀਰ ਆਪਣਾ?
ਮੋਬਾਈਲ ਨੰਬਰ 81462 ਜੀ 27310 ਜੀ।
81462 27310।
27310 ਜੀ। ਹਾਂ, ਇੱਕ 97806 ਜੀ 28143 ਜੀ।
97806 28143।
28143 ਹਾਂ ਜੀ।
ਜਿਹੜੀ ਆਪਾਂ ਤੇਰੀ ਬੂਰੀ ਮੈਂ ਦੇਖੀ ਹੈ ਨੇ ਝੋਟੀ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜੇ ਸੂਏ ਸੂਗੀ।
ਤੀਜੇ ਸੂਏ।
ਹਾਂ ਜੀ।
ਤੇ ਪਿਛਲਾ ਸੂਆ ਆਪਣੇ ਕੋਲ ਹੀ ਸੀਗੀ?
ਹਾਂ ਜੀ, ਦੂਜੇ ਸੂਏ ਆਪਣੇ ਲਵੇ ਜੀ।
ਕਿੰਨਾ ਕੁ ਦੁੱਧ ਪਾਇਆ ਨੇ?
ਇਹ ਸਾਰੇ ਡੰਗਰਾਂ 'ਚ ਆਪਣੇ 13-14 ਲੀਟਰ ਦੁੱਧ ਕੱਢੀ ਜੀ।
ਮੰਨ ਲਾ ਜਿਵੇਂ ਤੇਰੇ ਨਗ ਰੱਖੇ ਕੋ ਪੰਜ ਚਾਰ ਉਧਰ ਖੜੇ ਹਨਾ ਵੀ
ਹਾਂ ਜੀ ਹਾਂ, 16-17 ਲੀਟਰ ਦੀ ਗਾਰੰਟੀ ਹੈ ਜੀ ਆਪਣੀ ਤੀਜੇ ਸੂਏ।
14 ਕਿਲੋ ਐਵਰੇਜ ਮੰਨ ਕੇ ਚੱਲੇ ਵੀ ਪਿਛਲੇ ਸੂਏ ਚੱਲੀ ਵੀ ਹੈਗੀ ਹੈ।
ਹਾਂ, ਐਵਰੇਜ ਸਾਰੇ ਡੰਗਰਾਂ 'ਚ ਵੰਡਵਾਂ ਵੰਡਵਾਂ ਹੀ ਆਉਂਦੇ ਜੀ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਵੀ ਮੰਨ ਕੇ ਟਕਾ ਕੇ ਇਕੱਲੀ ਸਾਹਮਣੀ ਹੋਵੇ ਤਾਂ
ਹਾਂ ਜੀ ਹਾਂ, ਇੱਕ ਇੱਕ ਡੰਗਰ ਦੋ ਡੰਗਰਾਂ 'ਚ ਹੋਊਗੀ ਜੀ 15-16 ਲੀਟਰ ਦੁੱਧ ਕੱਢੂ ਜੀ।
ਐਤਕੀ ਆਪਾਂ ਜੱਟ ਸੌਦਾ ਲਾ ਕੇ ਚੱਲੇ 15 ਕਿਲੋ ਵਾਲੀ ਝੋਟੀ ਹੈਗੀ ਆ।
ਹਾਂ ਜੀ ਹਾਂ।
ਤੇ ਇੱਕ ਸਿੰਗ ਇਹਦਾ ਪੋਪੜਾ ਲੱਥਾ ਵਾ ਹਨਾ।
ਹਾਂ ਜੀ ਹਾਂ, ਟੋਪੀ ਆਪਣੇ ਲਈ ਪਈ ਹੈ ਜੀ।
ਠੀਕ ਹੈ, ਤੇ ਹੁਣ ਦਿਨ ਕਹਿ ਲੈਂਦੇ ਆ ਸੂਣ ਦੇ ਇਹ?
ਦਿਨ ਦੇ 8 ਤਰੀਕ ਨੂੰ ਦਿਨ ਪੂਰੇ ਨੇ ਜੀ।
8 ਤਰੀਕ ਨੂੰ ਇਹਦੇ ਸੂਣ ਦੇ ਦਿਨ ਪੂਰੇ ਆ।
ਹਾਂ ਜੀ।
ਤੇ ਥਣਾ ਥੁਣਾ ਚਵਾਈ ਚੂਈ ਦੀ ਇੱਕ ਨੰਬਰ।
ਚਵਾਈ ਦੀ ਐਨ ਇੱਕ ਨੰਬਰ ਹੈ ਜੀ, ਪੋਲੀ ਚਵਾਈ ਹੈ ਜੀ ਜਮਾਂ।
ਤੇ ਕਿੰਨਾ ਕੁ ਟਾਈਮ ਹੋ ਗਿਆ ਦੁੱਧ ਹੱਡੀ ਨੂੰ ਇਹਨੂੰ?
ਦੁੱਧ ਹੱਡੀ ਨੂੰ ਹੋ ਗਿਆ ਜੀ 2 ਮਹੀਨਿਆਂ ਤੋਂ ਉੱਪਰ ਹੋ ਗਏ ਜੀ, 10-15 ਦਿਨ ਉੱਪਰ।
ਲਗਭਗ 2.5 ਪੌਣੇ 3 ਮਹੀਨੇ ਦੁੱਧ ਹੱਡੀ ਨੂੰ ਹੋ ਗਏ।
ਹਾਂ, ਢਾਈ ਆਪ ਹੀ ਹਾਂ ਅਸੀਂ ਉਹ ਕਰੀਏ ਜੀ।
ਤੇ ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਦੁੱਧ 8 ਮਹੀਨੇ ਦਾ ਦੁੱਧ ਦਿੰਦੀ।
ਠੀਕ ਆ, ਮੁੱਲ ਵਾੜੀ ਇਹਦਾ ਕੀ ਰੱਖਿਆ?
ਮੁੱਲ ਵਾੜੀ ਦਾ 160 ਜੀ।
ਤੇ ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ ਜੀ ਕੋਈ ਮੌਕਾ।
ਧੋਰੀ ਵਾਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਤੇ ਸੂਣ ਦੇ ਵਿੱਚ ਇਹਦੇ ਹਫ਼ਤਾ ਕੁ ਬਾਕੀ ਪਿਆ। ਤੇ ਬਾਕੀ ਤਿੰਨਾਂ ਵਾਲੀ ਬੂਰੀ ਆ, ਪਿੱਠ ਪੁੜੇ ਦੀ ਬਣਤਰ ਤੇ ਕੁਆਲਿਟੀ ਬਹੁਤ ਜ਼ਿਆਦਾ ਆ। ਤੇ ਬਣਦੀ ਬੁਣਦੀ ਬਾਈ ਸੂਣ ਦੇ ਨੇਕੇ ਬਹੁਤ ਆ, ਮਗਰ ਲੇਵਾ ਵਧੀਆ ਕੱਢਦੀ ਆ।
ਹਾਂ ਜੀ ਹਾਂ, ਪੂਰਾ ਲਾਉਂਦੇ ਜੀ ਲੇਵਾ।
ਠੀਕ ਹੈ, ਅੱਜ ਦਿਨ ਸਹੀ ਕਿੰਨੇ ਬਾਕੀ ਪਏ ਆ?
8 ਤਰੀਕ ਨੂੰ ਦਿਨ ਪੂਰੇ ਜੀ।
8 ਤਰੀਕ ਨੂੰ ਦਿਨ ਪੂਰੇ, ਲਗਭਗ 10 ਕੱਢ ਜੂ ਮੇਰੇ ਹਿਸਾਬ ਨਾਲ ਫਿਰ।
ਹਾਂ ਜੀ ਹਾਂ, 2-4 ਦਿਨ।
ਠੀਕ ਹੈ, ਬਾ ਮੋੜ ਲਾ ਘਮਾਲਾ ਥੋੜਾ ਡਰਦੀ ਹੈਗੀ। ਤੇ ਕੱਦ ਕਾਠ ਜਿੰਦ ਜਾਨ ਤੇ ਕੱਲਾ ਇੱਕ ਸਿੰਗ ਦਾ ਮਾੜਾ ਪੋਪੜਾ ਲੱਥਾ ਵਾ ਤੇ ਮੱਥੇ ਤੇ ਫੁੱਲੀ ਆ, ਪਿਓਰ ਅਸਲ ਬੂਰੀ ਤਿਲਾਂ ਵਾਲੀ। 1,60,000 ਰੁਪਿਆ ਕੀਮਤ ਆ। 15 ਕੁ ਲੀਟਰ ਤੋਂ ਬਾਹਰ ਦੁੱਧ ਪਾਉਣ ਵਾਲੀ ਝੋਟੀ ਆ। ਸੋ ਵੀਰੋ ਠੰਡੀ ਸੀਲ ਦੇਖੋ, ਕੋਈ ਅੰਤ ਨਹੀਂ। ਤੇ ਥਣ ਚਾਰੇ ਨਿਖੜਵੇਂ ਸਾਫ ਸੁਥਰੇ। ਤੇ ਚੋਣ ਚਵਾ ਦੀ ਬਾਈ ਜੀ ਪੂਰੀ ਭੋਲੀ ਆ ਜਮਾ।
ਹਾਂ ਜੀ ਹਾਂ, ਜਮਾ ਓਕੇ ਜੀ।
ਤੇ 1,60,000 ਚ ਮਾਨਤਾਨ ਹੋ ਜਾਊਗਾ?
ਹਾਂ ਜੀ ਹਾਂ, ਜ਼ਰੂਰ ਕਰਾਂਗੇ।
ਠੀਕ ਹੈ ਜੀ। ਤੇ ਅੱਗੇ ਵੀਰੇ ਆਪਾਂ ਮੋਹਰਾ ਨਸਲ ਦਾ ਕੱਟਾ ਦੇਖੀ ਜਾਂਦੇ ਆ, ਇਹਦੀ ਉਮਰ ਕਿੰਨੀ ਕੁ ਹੋ ਗਈ?
ਦੁੱਧ ਤਾਂ ਉਮਰ ਇਹਦੀ 3.5 ਸਾਲ ਤੋਂ ਉੱਪਰ ਹੈ ਜੀ।
ਚੌਗਾ ਹੋ ਗਿਆ ਮੂੰਹ ਹਨਾ।
ਹਾਂ ਜੀ ਹਾਂ।
ਤੇ ਇਹਦਾ ਰਿਕਾਰਡ ਵਗੈਰਾ ਕੋਈ?
ਰਿਕਾਰਡ ਇਹਦਾ 17-18 ਲੀਟਰ ਦੁੱਧ ਕੱਢਿਆ ਜੀ।
ਤੇ ਸਾਹਣ ਦਾ ਨਾਂ ਪਤਾ ਕਿਹੜੇ ਦਾ ਹੈਗਾ?
ਨਾ ਜੀ, ਆਪਾਂ ਤਾਂ ਬੱਚਾ ਲਿਆਂਦਾ ਸੀਗਾ ਜੀ, ਮੱਝ ਮਗਰ ਆਇਆ ਜੀ।
ਠੀਕ ਹੈ, ਮੱਝ ਬਹੁਤ ਚੰਗੀ ਮੈਂ ਸੀ।
ਹਾਂ ਜੀ, ਮੱਝ ਵਧੀਆ।
ਠੀਕ ਹੈ, ਤੇ ਮੱਝਾਂ ਮੁੱਝਾਂ ਕ੍ਰਾਸ ਕਰਦਾ ਵਧੀਆ?
ਹਾਂ ਜੀ ਹਾਂ, ਮੱਝਾਂ ਕ੍ਰਾਸ ਕਰਦੇ ਜੀ।
ਕੋਈ ਰਿਜ਼ਲਟ ਆਇਆ ਇਹਦਾ?
ਰਿਜ਼ਲਟ ਆਇਆ ਪਿੰਡ 'ਚ, ਹਾਂ, ਕੱਟੀਆਂ ਬਹੁਤ ਵਧੀਆ ਆਉਂਦੀਆਂ ਨੇ।
ਤੇ ਮਤਲਬ ਚੰਗੇ ਵਧੀਆ ਬੱਚੇ ਪਾਉਂਦਾ।
ਹਾਂ ਜੀ ਹਾਂ, ਵਧੀਆ ਬੱਚੇ।
ਠੀਕ ਹੈ, ਤੇ ਟੇਲ ਇਹਦੀ ਜੈਡ ਬਲੈਕ ਆ ਗਈ ਹੈ ਨਾ?
ਹਾਂਜੀ ਹਾਂ।
ਸੋ ਟੇਲ ਦੇਖੋ ਜੈਡ ਬਲੈਕ ਆ, ਪਰ ਸਾਹਣ ਦਾ ਨਾਂ ਨਹੀਂ ਪਤਾ ਵੀ ਕਿਹੜੇ ਸਾਹਣ ਦਾ, ਤੇ ਪਰ ਉਹ ਮੈਂਹ ਚੰਗੀ ਦਾ। ਤੇ ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦਾ ਮੁੱਲ ਹੈਗਾ ਜੀ 170 ਜੀ।
1,70,000 ਰੁਪਏ। ਤੋਰੀਂ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਕੱਟੇ ਦੀ, ਪੂਰਾ ਚੰਗਾ ਚੌਗਾ ਕੱਟਾ ਤੇ ਸਿੰਗ ਬਿਲਕੁਲ ਨਿੱਕੇ ਨਿੱਕੇ ਸਿੰਗ ਦਾ, ਤੇ ਪਲਿਆ ਪੁਲਿਆ ਬਹੁਤ ਆ। ਹਾਲੇ ਲਗਭਗ ਇਹਦੀ ਉਮਰ 1.5 ਸਾਲ ਹੋਰ ਪਿਆ, 1.5 ਸਾਲ ਕੱਟੇ ਨੇ ਹੋਰ ਭਰਨਾ। ਤੇ ਪਿੱਠ ਪੁੜੇ ਦੀ ਬਣਤਰ ਤੇ ਟੈਸਟੀਕਲਾਂ ਦਾ ਪੂਰਾ ਸਾਫ ਸੁਥਰਾ, ਤੇ ਰਿਜ਼ਲਟ ਵੀ ਇਹਦਾ ਆਇਆ ਵਾ ਪਿੰਡ ਦੇ ਵਿੱਚ, ਜਿਹੜਾ ਮੱਝਾਂ ਵਗੈਰਾ ਨੇ ਕ੍ਰਾਸ ਕਰੀਆਂ ਤੇ ਕ੍ਰਾਸਿੰਗ ਪੂਰੀ ਫੁੱਲ ਦਿੰਦਾ ਹੈਗਾ। ਤੇ ਮੂੰਹ ਮੱਥੇ ਦਾ ਮੋੜ ਲਿਆ ਵੀਰੇ, ਮੋੜ ਲਿਆ। ਸੋ ਰਾਜੀ ਪਲਿਆ ਪੁਲਿਆ ਵਾ ਬਹੁਤ ਜ਼ਿਆਦਾ ਆ। ਤੇ ਬਾਕੀ ਮੂੰਹ ਮੱਥਾ ਦੇਖੋ, ਸਿੰਗ ਜਮਾ ਨਿੱਕਾ ਨਿੱਕਾ ਤੇ ਪਤਲੇ ਕੁੰਬੜੇ ਦਾ। ਟੈਸਟੀਕਲ ਵਗੈਰਾ ਆਪਾਂ ਨੇੜ ਤੋਂ ਇੱਕ ਵਾਰ ਫੇਰ ਦਿਖਾ ਦਈਏ। ਤੇ ਬਿਲਕੁਲ ਜੈਡ ਬਲੈਕ ਹੈ, ਇੱਕ ਵਾਲ ਵੀ ਨਹੀਂ ਕਿਤੇ ਵਾਈਟ। 1,70,000 ਰੁਪਇਆ ਕੱਟੇ ਦੀ ਕੀਮਤ ਆ। ਕੋਈ ਕੱਟਾ ਖਰੀਦਣ ਦਾ ਵੀ ਚਾਹਵਾਨ ਹੋਵੇ ਤਾਂ ਵੀਰ ਨਾਲ ਸੰਪਰਕ ਕਰ ਲਿਓ। ਤੇ ਕੱਟਾ ਪੂਰਾ ਸ਼ੋਅ ਕੁਆਲਿਟੀ ਵਾਲਾ, ਮੇਲਿਆਂ 'ਚ ਖੜਨ ਵਾਲਾ ਕੱਟਾ ਹੈਗਾ। ਤੇ ਨਾੜਾਂ ਨੂੜਾਂ ਦੇਖੋ ਕੱਟੇ ਦੇ ਜਮਾ ਪਿੰਡ ਦੇ ਚਮਕਦੀਆਂ ਜਮਾ। ਤੇ ਵੀਰੇ ਨੰਬਰ ਬੋਲੀਏ ਕੋਈ ਫੇਰ ਆਪਣਾ।
ਨੰਬਰ ਹੈਗਾ 97806 ਜੀ 28143।
ਪਿੰਡ ਲੱਡਾ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਨਜ਼ਦੀਕ ਆ ਗਿਆ ਹਨਾ।
ਹਾਂ ਜੀ, ਹਾਂਜੀ ਹਾਂ।
ਇੱਕ ਬੂਰੀ ਮੱਝ ਵਿਕਾਊ ਆ ਤੇ ਇੱਕ ਹੈਗਾ ਮੋਹਰਾ ਨਸਲ ਦਾ ਸਾਹਣ ਵਿਕਾਊ।
ਹਾਂ ਜੀ, ਕਿਆ ਇੱਕ ਨੰਬਰ ਹੋਰ ਹੈ 81462 ਜੀ 27310।
ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।